ਰਣਬੀਰ ਆਲੀਆ ਦੀ ਬੇਟੀ ਜਲਦ ਹੀ STAR KID ਦੀ ਰੇਸ 'ਚ ਹੋਵੇਗੀ ਸਭ ਤੋਂ ਅੱਗੇ। ਜੀ ਹਾਂ, ਦੱਸ ਦਿੰਦੇ ਹਾਂ ਉਸਦੇ ਪਿਤਾ ਰਣਬੀਰ ਬੈਂਡਰਾ 'ਚ ਬਣ ਰਹੇ ਬੰਗਲੇ ਦਾ ਨਾਂ ਆਪਣੀ ਬੇਟੀ ਦੇ ਨਾਂ 'ਤੇ ਰੱਖਣਗੇ ਤੇ ਨਾਲ ਹੀ ਤੁਹਾਨੂੰ ਉਸ ਬੰਗਲੇ ਦੀ ਕੀਮਤ ਵੀ ਦੱਸ ਦਿੰਦੇ ਹਾਂ। ਉਸ ਬੰਗਲੇ ਦੀ ਕੀਮਤ ਢਾਈ ਸੌ ਕਰੋੜ ਰੁਪਏ ਹੈ ਤੇ ਨਾਲ ਹੀ ਰਣਬੀਰ ਦੀ ਮਾਂ ਨੀਤੂ ਕਪੂਰ ਇਸ ਦੀ ਕੋ-ਓਨਰ ਹੋਵੇਗੀ। ਇਹ ਬੰਗਲਾ ਸ਼ਾਹਰੁਖ ਖਾਨ ਦੀ ਮੰਨਤ ਤੇ ਅਮਿਤਾਭ ਦੇ ਜਲਸੇ ਤੋਂ ਵੀ ਵੱਡਾ ਹੈ। ਇਸ ਬੰਗਲੇ ਤੋਂ ਇਲਾਵਾ ਸਟਾਰ ਕਪਲ ਕੋਲ ਬੈਂਡਰਾ 'ਚ ਚਾਰ ਫਲੈਟ ਨੇ, ਜਿਨ੍ਹਾਂ ਦੀ ਕੀਮਤ ਸੱਠ ਕਰੋੜ ਤੋਂ ਵੱਧ ਹੈ। ਜਾਣਕਾਰੀ ਅਨੁਸਾਰ ਦਾਅਵਾ ਕੀਤਾ ਹੈ ਕਿ ਇੱਕ ਵਾਰ ਪ੍ਰੋਜੈਕਟ ਪੂਰਾ ਹੋਣ ਤੋਂ ਬਾਅਦ ਇਹ ਸ਼ਾਹਰੁਖ ਖਾਨ ਦੇ ਮੰਨਤ ਤੇ ਅਮਿਤਾਭ ਬੱਚਨ ਦੇ ਜਲਸਾ ਦੇ ਮੁਕਾਬਲੇ ਮੁੰਬਈ ਖੇਤਰ ਦਾ ਸਭ ਤੋਂ ਮਹਿੰਗਾ ਬੰਗਲਾ ਬਣੇਗਾ ਤੇ ਨਾਲ ਹੀ ਬੰਗਲਾ ਤਿਆਰ ਹੋਣ ਤੋਂ ਬਾਅਦ ਕਪੂਰ ਪਰਿਵਾਰ ਦਾ ਇਕੱਠੇ ਰਹਿਣ ਦਾ ਅੰਦਾਜ਼ਾ ਵੀ ਲਗਾਇਆ ਜਾ ਰਿਹਾ ਹੈ। ਤੇ ਨਾਲ ਹੀ ਇਸ ਦੌਰਾਨ ਰਣਬੀਰ ਕਪੂਰ ਆਪਣੀ ਅਗਲੀ ਫਿਲਮ ਰਿਲੀਜ਼ ਰਮਾਇਣ ਤੇ ਐਨੀਮਲ ਪਾਰਕ ਵਿੱਚ ਐਕਸ਼ਨ ਕਰਦੇ ਵੀ ਨਜ਼ਰ ਆਉਣਗੇ। ਤੇ ਨਾਲ ਹੀ ਇਹ ਵੀ ਦੱਸ ਦਿੰਦੇ ਹਾਂ ਆਲੀਆ ਭੱਟ ਤੇ ਨਾਲ ਹੀ ਇਹ ਵੀ ਦੱਸ ਦਿੰਦੇ ਹਾਂ ਕਿ ਆਲੀਆ ਭੱਟ ਆਉਣ ਵਾਲੀ ਨਵੀਂ ਰਿਲੀਜ਼ ਜਿਗਰਾ ਦਾ ਹਿੱਸਾ ਵੀ ਹੋਵੇਗੀ। ਰਣਬੀਰ ਆਲੀਆ ਦੀ ਬੇਟੀ ਜਲਦ ਹੀ STAR KID ਦੀ ਰੇਸ 'ਚ ਹੋਵੇਗੀ ਸਭ ਤੋਂ ਅੱਗੇ। ਜੀ ਹਾਂ, ਦੱਸ ਦਿੰਦੇ ਹਾਂ ਉਸਦੇ ਪਿਤਾ ਰਣਬੀਰ ਬੈਂਡਰਾ 'ਚ ਬਣ ਰਹੇ ਬੰਗਲੇ ਦਾ ਨਾਂ ਆਪਣੀ ਬੇਟੀ ਦੇ ਨਾਂ 'ਤੇ ਰੱਖਣਗੇ ਤੇ ਨਾਲ ਹੀ ਤੁਹਾਨੂੰ ਉਸ ਬੰਗਲੇ ਦੀ ਕੀਮਤ ਵੀ ਦੱਸ ਦਿੰਦੇ ਹਾਂ। ਉਸ ਬੰਗਲੇ ਦੀ ਕੀਮਤ ਢਾਈ ਸੌ ਕਰੋੜ ਰੁਪਏ ਹੈ ਤੇ ਨਾਲ ਹੀ ਰਣਬੀਰ ਦੀ ਮਾਂ ਨੀਤੂ ਕਪੂਰ ਇਸ ਦੀ ਕੋ-ਓਨਰ ਹੋਵੇਗੀ। ਇਹ ਬੰਗਲਾ ਸ਼ਾਹਰੁਖ ਖਾਨ ਦੀ ਮੰਨਤ ਤੇ ਅਮਿਤਾਭ ਦੇ ਜਲਸੇ ਤੋਂ ਵੀ ਵੱਡਾ ਹੈ। ਇਸ ਬੰਗਲੇ ਤੋਂ ਇਲਾਵਾ ਸਟਾਰ ਕਪਲ ਕੋਲ ਬੈਂਡਰਾ 'ਚ ਚਾਰ ਫਲੈਟ ਨੇ, ਜਿਨ੍ਹਾਂ ਦੀ ਕੀਮਤ ਸੱਠ ਕਰੋੜ ਤੋਂ ਵੱਧ ਹੈ। ਜਾਣਕਾਰੀ ਅਨੁਸਾਰ ਦਾਅਵਾ ਕੀਤਾ ਹੈ ਕਿ ਇੱਕ ਵਾਰ ਪ੍ਰੋਜੈਕਟ ਪੂਰਾ ਹੋਣ ਤੋਂ ਬਾਅਦ ਇਹ ਸ਼ਾਹਰੁਖ ਖਾਨ ਦੇ ਮੰਨਤ ਤੇ ਅਮਿਤਾਭ ਬੱਚਨ ਦੇ ਜਲਸਾ ਦੇ ਮੁਕਾਬਲੇ ਮੁੰਬਈ ਖੇਤਰ ਦਾ ਸਭ ਤੋਂ ਮਹਿੰਗਾ ਬੰਗਲਾ ਬਣੇਗਾ ਤੇ ਨਾਲ ਹੀ ਬੰਗਲਾ ਤਿਆਰ ਹੋਣ ਤੋਂ ਬਾਅਦ ਕਪੂਰ ਪਰਿਵਾਰ ਦਾ ਇਕੱਠੇ ਰਹਿਣ ਦਾ ਅੰਦਾਜ਼ਾ ਵੀ ਲਗਾਇਆ ਜਾ ਰਿਹਾ ਹੈ। ਤੇ ਨਾਲ ਹੀ ਇਸ ਦੌਰਾਨ ਰਣਬੀਰ ਕਪੂਰ ਆਪਣੀ ਅਗਲੀ ਫਿਲਮ ਰਿਲੀਜ਼ ਰਮਾਇਣ ਤੇ ਐਨੀਮਲ ਪਾਰਕ ਵਿੱਚ ਐਕਸ਼ਨ ਕਰਦੇ ਵੀ ਨਜ਼ਰ ਆਉਣਗੇ। ਤੇ ਨਾਲ ਹੀ ਇਹ ਵੀ ਦੱਸ ਦਿੰਦੇ ਹਾਂ ਆਲੀਆ ਭੱਟ ਤੇ ਨਾਲ ਹੀ ਇਹ ਵੀ ਦੱਸ ਦਿੰਦੇ ਹਾਂ ਕਿ ਆਲੀਆ ਭੱਟ ਆਉਣ ਵਾਲੀ ਨਵੀਂ ਰਿਲੀਜ਼ ਜਿਗਰਾ ਦਾ ਹਿੱਸਾ ਵੀ ਹੋਵੇਗੀ। ਰਣਬੀਰ ਆਲੀਆ ਦੀ ਬੇਟੀ ਜਲਦ ਹੀ STAR KID ਦੀ ਰੇਸ 'ਚ ਹੋਵੇਗੀ ਸਭ ਤੋਂ ਅੱਗੇ। ਜੀ ਹਾਂ, ਦੱਸ ਦਿੰਦੇ ਹਾਂ ਉਸਦੇ ਪਿਤਾ ਰਣਬੀਰ ਬੈਂਡਰਾ 'ਚ ਬਣ ਰਹੇ ਬੰਗਲੇ ਦਾ ਨਾਂ ਆਪਣੀ ਬੇਟੀ ਦੇ ਨਾਂ 'ਤੇ ਰੱਖਣਗੇ ਤੇ ਨਾਲ ਹੀ ਤੁਹਾਨੂੰ ਉਸ ਬੰਗਲੇ ਦੀ ਕੀਮਤ ਵੀ ਦੱਸ ਦਿੰਦੇ ਹਾਂ। ਉਸ ਬੰਗਲੇ ਦੀ ਕੀਮਤ ਢਾਈ ਸੌ ਕਰੋੜ ਰੁਪਏ ਹੈ ਤੇ ਨਾਲ ਹੀ ਰਣਬੀਰ ਦੀ ਮਾਂ ਨੀਤੂ ਕਪੂਰ ਇਸ ਦੀ ਕੋ-ਓਨਰ ਹੋਵੇਗੀ। ਇਹ ਬੰਗਲਾ ਸ਼ਾਹਰੁਖ ਖਾਨ ਦੀ ਮੰਨਤ ਤੇ ਅਮਿਤਾਭ ਦੇ ਜਲਸੇ ਤੋਂ ਵੀ ਵੱਡਾ ਹੈ। ਇਸ ਬੰਗਲੇ ਤੋਂ ਇਲਾਵਾ ਸਟਾਰ ਕਪਲ ਕੋਲ ਬੈਂਡਰਾ 'ਚ ਚਾਰ ਫਲੈਟ ਨੇ, ਜਿਨ੍ਹਾਂ ਦੀ ਕੀਮਤ ਸੱਠ ਕਰੋੜ ਤੋਂ ਵੱਧ ਹੈ। ਜਾਣਕਾਰੀ ਅਨੁਸਾਰ ਦਾਅਵਾ ਕੀਤਾ ਹੈ ਕਿ ਇੱਕ ਵਾਰ ਪ੍ਰੋਜੈਕਟ ਪੂਰਾ ਹੋਣ ਤੋਂ ਬਾਅਦ ਇਹ ਸ਼ਾਹਰੁਖ ਖਾਨ ਦੇ ਮੰਨਤ ਤੇ ਅਮਿਤਾਭ ਬੱਚਨ ਦੇ ਜਲਸਾ ਦੇ ਮੁਕਾਬਲੇ ਮੁੰਬਈ ਖੇਤਰ ਦਾ ਸਭ ਤੋਂ ਮਹਿੰਗਾ ਬੰਗਲਾ ਬਣੇਗਾ। ਤੇ ਨਾਲ ਹੀ ਬੰਗਲਾ ਤਿਆਰ ਹੋਣ ਤੋਂ ਬਾਅਦ ਕਪੂਰ ਪਰਿਵਾਰ ਦਾ ਇਕੱਠੇ ਰਹਿਣ ਦਾ ਅੰਦਾਜ਼ਾ ਵੀ ਲਗਾਇਆ ਜਾ ਰਿਹਾ ਹੈ। ਤੇ ਨਾਲ ਹੀ ਇਸ ਦੌਰਾਨ ਰਣਬੀਰ ਕਪੂਰ ਆਪਣੀ ਅਗਲੀ ਫਿਲਮ ਰਿਲੀਜ਼ ਰਮਾਇਣ ਤੇ ਐਨੀਮਲ ਪਾਰਕ ਵਿੱਚ ਐਕਸ਼ਨ ਕਰਦੇ ਵੀ ਨਜ਼ਰ ਆਉਣਗੇ। ਤੇ ਨਾਲ ਹੀ ਇਹ ਵੀ ਦੱਸ ਦਿੰਦੇ ਹਾਂ ਆਲੀਆ ਭੱਟ ਤੇ ਨਾਲ ਹੀ ਇਹ ਵੀ ਦੱਸ ਦਿੰਦੇ ਹਾਂ ਕਿ ਆਲੀਆ ਭੱਟ ਆਉਣ ਵਾਲੀ ਨਵੀਂ ਰਿਲੀਜ਼ ਜਿਗਰਾ ਦਾ ਹਿੱਸਾ ਵੀ ਹੋਵੇਗੀ।